ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਵਾਲਾ ਬਲੌਗ ਹੈ ਜੀ ਆਪਣਾ, ਇਹ ਵੀ ਇੱਕ ਬਹੁਤ ਵਧੀਆ ਬਲੌਗ ਹੈ। ਅੱਜ ਵਾਲਾ ਬਲੌਗ ਆ, ਅੱਜ ਹਜੂਰ ਸਾਹਿਬ ਤੋਂ ਸੰਗਤ ਆਉਣੀ ਹੈ, ਜਿਹੜੀ ਆਪਾਂ ਬੋਰੀਆਂ ਇਕੱਠੀਆਂ ਕਰਦੇ ਹੁੰਦੇ ਹੈਗੇ ਹਨਾ, ਸੇਵਾ ਕਰਦੇ ਹੁੰਦੇ ਹਾਂ ਬੋਰੀਆਂ ਦੀ, ਕਣਕ ਦੀ ਤੇ ਝੋਨੇ ਦੀ। ਉਹ ਕਣਕ ਵਾਲੀਆਂ ਬੋਰੀਆਂ ਲੈਣ ਹੁਣ ਸੰਗਤ ਨੇ ਆਉਣਾ ਗਾ ਤੇ 2 ਵੱਜ ਗਏ, 3-4 ਵਜੇ ਨੂੰ ਇੱਥੇ ਆ ਜਾਣਗੇ। ਤੇ ਤੁਹਾਨੂੰ ਸਾਰਾ ਪਹਿਲਾਂ ਆਪਾਂ ਇਕੱਠੀਆਂ ਕੀਤੀਆਂ ਸੀ ਪਿੰਡ ਚੋਂ, ਤੁਹਾਨੂੰ ਉਹ ਬਲੌਗ ਵੀ ਆਪਾਂ ਪਾਤਾ, ਉਹ ਵੀ ਤੁਸੀਂ ਜ਼ਰੂਰ ਦੇਖ ਲਓ ਜਿਹਨੇ ਨਹੀਂ ਦੇਖਿਆ। ਤੇ ਹੁਣ ਆਉਣਗੇ, ਉਹ ਬਲੌਗ ਵੀ ਆਪਾਂ ਹੁਣ ਅੱਜ ਬਣ ਜੂਗਾ ਇਹ। ਸੰਗਤ ਆਊਗੀ ਤੇ ਤੁਹਾਨੂੰ ਦਿਖਾਵਾਂਗੇ ਇੱਕੋ ਇੱਕ ਦਾਣਾ ਸ੍ਰੀ ਹਜੂਰ ਸਾਹਿਬ ਜਾਂਦਾ, ਕੋਈ ਇਹਦੇ 'ਚ ਉਹ ਨਹੀਂ ਹੈਗਾ ਸ਼ੱਕ। ਤੇ ਬਸ ਸੇਵਾ ਕਰਦੇ ਨੇ ਜੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਸੰਗਤ ਆਊਗੀ ਤਾਂ ਤੁਹਾਨੂੰ ਕਰਾਵਾਂਗੇ ਰੂਬਰੂ ਸੰਗਤ ਦੇ। ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਲਓ ਲਓ ਬਈ ਸੰਗਤੋ, ਬਾਬਿਆਂ ਨੇ ਟਾਈਮ ਦਿੱਤਾ ਸੀਗਾ ਸਵੇਰੇ 11 ਵਜੇ ਦਾ। ਚਲੋ ਟਾਈਮ ਲੱਗ ਜਾਂਦਾ ਹਨਾ, ਹੁਣ ਵੱਜ ਗਏ 4:30। ਬਾਬੇ ਤਾਂ ਨਹੀਂ ਆਏ, ਪਰ ਮੀਂਹ ਜ਼ਰੂਰ ਆ ਗਿਆ। ਦੇਖ, ਬਾਬੇ ਨੇ ਹਜੇ ਆਉਣਾ ਗਾ, ਨੇੜੇ ਪਿੰਡਾਂ 'ਚ ਹੀ ਆ ਰਹੇ ਨੇ ਤੇ ਸਾਰੇ ਉਧਰ ਬੱਚੇ ਖੇਡੀ ਜਾਂਦੇ ਨੇ। ਤੇ ਕੰਮ ਜਮਾ ਤਿਆਰ, ਉਧਰ ਬੱਚੇ ਰੰਗੀ ਜਾਂਦੇ ਨੇ। ਠੀਕ ਆ, ਕੰਮ ਤਿਆਰ ਬਰ ਤਿਆਰ ਆ। ਤੇ ਬਸ ਉਹ ਤੋਂ ਬਾਅਦ ਇੱਧਰ ਮੀਂਹ ਵੀ
ਹੈਲੋ ਜਿਮੀ, ਹੈਲੋ।
ਬਾਕੀ ਤੁਹਾਨੂੰ ਦਿਖਾਵਾਂਗੇ, ਬਣੇ ਰਹੋ। ਲਓ ਜੀ, ਹੋ ਗਈਆਂ ਤਿਆਰੀਆਂ ਤੇ ਬਾਬੇ ਆ ਗਏ, ਸੰਗਤ ਵੀ ਆ ਗਈ ਸਾਡੀ। ਹੁਣ ਅਸੀਂ, ਮੌਸਮ ਵੀ ਵਧੀਆ ਠੀਕ ਆ।
ਤੂੰ ਆ ਕੇ ਬਹਿ ਜਾ।
ਮੌਸਮ ਵੀ ਦੇਖੋ। ਉਹ ਵੈਸੇ ਫੈਂਟੈਸਟਿਕ ਗਾਇਸ।
ਮੌਸਮ।
ਇਧਰ ਕੀਮਤ ਪੰਡ ਲਈ ਜਾਂਦਾ ਗਾਇਸ, ਦੇਖੋ।
ਡੈਡੀ ਕੋਲ।
ਥੋੜਾ ਹੋ ਜਾ ਭਾਈ, ਰਾਹ ਦੇ ਓਏ ਛੱਡੋ।
ਲਓ ਜੀ, ਵੱਡਾ ਟਰੱਕ ਵੀ ਆ ਗਿਆ ਸੇਵਾ। ਹਾਂ, ਹੈਂ? ਲਓ ਜੀ, ਸੰਗਤ ਆ ਗਈ ਤੇ ਸੇਵਾ ਚੱਲੀ ਜਾਂਦੀ ਆ। ਟਰਾਲੀਆਂ 'ਚ ਬੋਰੀਆਂ, ਇਹ ਚਨਕੋਠੀ ਪਿੰਡ ਦੀ ਕੀਤੀ ਆ ਸੇਵਾ ਇਹ, ਤੇ ਉਹ ਤੋਂ ਬਾਅਦ ਦੂਜੀ ਆਪਣੇ ਪਿੰਡ ਵਾਲੇ ਵੀ ਲਾਉਣਗੇ। ਦੇਖੋ ਜੀ ਤੁਸੀਂ ਸੰਗਤ ਦੇਖੋ, ਇੱਧਰ ਮੀਂਹ ਵੀ ਪਈ ਜਾਂਦਾ।
ਉੱਥੇ ਨਾਲ ਇੱਕ ਜਣਾ ਹੋਰ ਚੜਾ ਦੇਣਾ ਤਾਂ। ਹਾਂ, ਉਹ ਜਾ ਰੈਡੀ ਆ, ਚੜੋ ਮੂੰਹ ਤਾਂ ਤੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਜੂਰ ਸਾਹਿਬ ਤੋਂ ਸੰਗਤ ਆਈ ਹੋਈ ਆ ਬੋਰੀਆਂ ਇਕੱਠੀਆਂ ਕਰਨ। ਕਣਕ ਦੀ ਬੋਰੀਆਂ ਦੀ ਸੇਵਾ ਗੀ, ਕਈ ਪਿੰਡਾਂ ਦੀ ਸੇਵਾ ਗੀ, ਖੁੰਬਰ ਹੋ ਗਿਆ, ਚਨਕੋਠੀ ਹੋ ਗਿਆ ਤੇ ਹਰੌਲੀ ਪਿੰਡ ਹੋ ਗਿਆ, ਤਾਂਸਪੁਰਾ ਹੋ ਗਿਆ, ਤੇ ਹੁਕਮ ਵਾਲੀ ਦੋ ਤਾਂ ਕਰ ਲਏ। ਕਈ ਪਿੰਡਾਂ ਦੀ ਸੰਗਤ ਆ ਤੇ ਦੇਖੋ ਜੀ, ਸਾਰੇ ਸੇਵਾਦਾਰ ਲੱਗੇ ਪਏ ਨੇ ਜੀ। ਤੇ ਜੀ ਸੇਵਾਦਾਰ ਲੱਗੇ ਪਏ ਨੇ ਜੀ, ਸਾਡੇ ਬਾਬੇ ਜੀ ਵੀ ਲੱਗੇ ਪਏ ਨੇ, ਉਹ ਚਨਕੋਠੀ ਵਾਲੇ, ਉਹ ਉਹਨਾਂ ਨੂੰ ਵੀ ਦੇਖੋ ਤੁਸੀਂ, ਠੀਕ ਆ ਜੀ। ਮਸਾਂ ਅੱਜ ਬਾਬੇ ਵੀ ਲੱਗੇ। ਇਹ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕੂਗੀ ਸੰਗਤ। ਤੇ ਹੁਣ ਇੱਕ ਆਹ ਟਰਾਲੀ ਹੋਰ ਆ ਤੇ ਇੱਕ ਹੋਰ ਚੱਕ ਕੇ ਲਿਆਉਣੀ ਆ, ਫਿਰ ਉਹ ਤੋਂ ਬਾਅਦ ਤੁਹਾਨੂੰ ਦਿਖਾਈ ਚੱਲਾਂਗੇ। ਚੰਗੀ ਜੀ ਨੂੰ ਸਪੋਰਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰੋਂ ਸ਼ੁਰੂ ਕਰ ਦੇਣਾ, ਹੁਣ ਸਾਦਾ ਚੜਾ
ਫੱਟ ਨਹੀਂ ਨਾ ਲੱਗਦਾ, ਫੱਟਾ ਲੱਗਦਾ ਹੁਣ ਤਾਂ ਸੈੱਟ ਕਰਕੇ ਲਾਈਆਂ ਹੁੰਦੀਆਂ, ਕਿਹੜੇ ਦਿਨ ਦੀਆਂ।
ਸਾਦਾ ਉੱਤੇ ਚੜਾ ਦੇਣਾ।
ਬਸ ਫੱਟਾ।
ਗੁੰਡੇ ਹੱਥ ਉੱਥੇ ਕਰਾ ਬਾਰੀ।
ਉਹਨਾਂ ਮਾ ਉੱਥੇ ਸਾਦਾ ਕਿੱਥੇ ਲਾਉਣਾ।
ਪਾਰਟੀ ਦੇ ਨਹੀਂ,
ਪਾਰਟੀ ਦੇ।
ਖਿੱਚਾ ਪਾ ਕੁੰਡੀ। ਚੱਕ। ਉਹ ਕਿੱਥੇ ਗਿਆ? ਕਿੱਥੇ ਨਹੀਂ ਗਿਆ ਤੁਹਾਡਾ ਰਸਤਾ।
ਆਉਣ ਦੇ, ਕੁਛ ਨਹੀਂ ਆਉਂਦਾ। ਠੰਡ 'ਚ ਵੀ ਮੁੜਕਾ ਲਿਆਉਂਦੀ ਆ।
ਸਾਰਿਆਂ ਦੀ ਮੀਂਹ ਪਈ ਜਾਂਦਾ ਨਾਲੇ ਕਹਿੰਦੇ।
ਲਓ ਜੀ, ਦੇਖੋ ਜੀ, ਲਾਗੇ ਦੂਜੀ ਗੱਡੀ, ਦੋ ਗੱਡੀਆਂ, ਦੋ ਟਰਾਲੀਆਂ ਲੱਦ ਦਿੱਤੀਆਂ।
ਰਾਇਤਾ ਜੀ, ਰਾਇਤਾ ਜੀ, ਰਾਇਤਾ ਜੀ, ਰਾਇਤਾ ਜੀ, ਰਾਇਤਾ ਜੀ।
ਚੰਗਾ ਜੀ ਸੰਗਤ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ। ਚੰਗਾ ਜੀ ਬਾਬਾ ਜੀ।